ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਇਹ ਸਾਰੀ ਆਪਣੀ ਸਮਰ ਦੀ ਕਲੈਕਸ਼ਨ ਰਹੂਗੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਣੇ ਨਿਊ ਜਿਹੇ ਡਿਜ਼ਾਈਨ ਆ ਇਹ ਸਾਰੇ। ਵਰਕ ਵਾਲੇ ਸੂਟ ਰੈਡੀ ਹੋਏ ਆ ਤੇ ਡਿਸਪੈਚ ਹੋ ਰਹੇ ਸੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ, ਇਹ ਆਪਣਾ WhatsApp number ਆ। ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰ ਸਕਦੇ ਹੋ। ਬਾਕੀ ਫੈਬਰਿਕ ਵਗੈਰਾ ਦੀ ਆਪਾਂ ਪੂਰੀ ਡਿਟੇਲ ਵੀਡੀਓ ਦੇ ਵਿੱਚ ਹੀ ਦਿੰਨੇ ਆ, ਤਾਂ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਜੀ। ਤੇ ਜਿਹੜੇ ਆਪਣੇ ਨਾਲ ਨਵੇਂ ਜੁੜੇ ਆ, ਫਸਟ ਟਾਈਮ ਆਪਣੀ ਵੀਡੀਓ ਨੂੰ ਦੇਖ ਰਹੇ, ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪਣਾ ਫਰਸਟ ਸੂਟ ਆ ਜਾਂਦਾ, ਇਹ ਹੈਗਾ ਜੀ ਬਟਰ ਕਾਟਨ ਦੇ ਉੱਪਰ। ਬਹੁਤ ਜ਼ਿਆਦਾ ਬ੍ਰਾਈਟ ਕਲਰ ਨਹੀਂ ਹੈਗਾ, ਇਹ ਲਾਈਟ ਜਿਹਾ ਸ਼ੇਡ ਆ। ਇਹਦੇ ਉੱਪਰ ਆਪਾਂ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ। ਇਹ ਆ ਗਈ ਜੀ ਆਪਣੀ ਨੈਕ ਲਾਈਨ ਤੇ ਬੰਚ ਆ ਜਾਂਦਾ, ਕਲੀਆਂ ਦੇ ਪੈਨਲ ਆ ਗਿਆ, ਠੀਕ ਹੈ ਜੀ। ਐਂਡ ਇਹਦੇ ਆਪਾਂ ਇਦਾਂ ਸਲੀਵਸ ਦੇ ਉੱਪਰ ਚਾਕਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਵੀ ਪੂਰੇ। ਇਦਾਂ ਚਾਕਾਂ ਤੇ ਆ ਜਾਊਗਾ, ਨੀਚੇ ਕਲੀਆਂ ਦਾ ਪੈਨਲ ਆ ਜਾਊਗਾ, ਚਾਕਾਂ ਤੇ ਵਰਕ ਆ ਜਾਂਦਾ ਇਦਾਂ, ਠੀਕ ਹੈ ਜੀ। Off white, single off white colour ਦਾ ਟੱਚ ਦਿੱਤਾ ਆਪਾਂ ਇਹਨੂੰ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਤੇ ਇਹਨੂੰ ਆਪਾਂ ਪਾਈਪਿੰਗ ਦਿੱਤੀ ਆ ਆਫ ਵਾਈਟ ਕਲਰ the he. And ਇਹਦੀਆਂ ਸਲੀਵਸ ਤੇ ਕੰਮ ਆ ਗਿਆ। ਸਲੀਵਸ ਦੇ ਉੱਪਰ ਵੀ ਆਪਾਂ ਪੂਰਾ ਬੰਚ ਦਿੱਤਾ ਹੋਇਆ ਇਹਦਾ। ਇਹ ਸਲੀਵਸ ਦਾ ਕੰਮ ਆ ਗਿਆ, ਠੀਕ ਹੈ ਜੀ। ਪੂਰਾ ਫਰੰਟ ਇਹਦਾ ਹੈਵੀ ਆ ਜਾਂਦਾ। ਐਂਡ ਇਹਦੇ ਬੈਕ, ਇਹਦੇ ਤੇ ਆਪਾਂ ਜਿਪ ਐਡ ਔਨ ਕੀਤੀ ਹੈ। ਇਹ ਤੁਸੀਂ ਸਾਨੂੰ ਮਤਲਬ ਮੈਂਸ਼ਨ ਕਰ ਦਿਆ ਕਰੋ ਜਦੋਂ ਮੇਜ਼ਰਮੈਂਟ ਸੈਂਡ ਕਰਦੇ ਹੋ, ਜਿਪ ਵਗੈਰਾ ਜੇ ਐਡ ਕਰਨੀ ਹੁੰਦੀ ਆ। ਇਹਦੇ ਬੈਕ ਵੀ ਸਲੀਵਸ ਤੇ ਸੇਮ ਹੀ ਆਪਾਂ ਬੈਕ ਚਾਕਾਂ ਦੇ ਉੱਪਰ ਕੰਮ ਦਿੱਤਾ, ਫਰੰਟ ਐਂਡ ਬੈਕ। ਇਹ ਚੀਜ਼ ਜਦੋਂ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਪਿਆਰੀ ਲੱਗਦੀ ਹੈ, ਠੀਕ ਹੈ ਜੀ। ਫਰੰਟ ਐਂਡ ਬੈਕ ਡਿਜ਼ਾਈਨ ਇਹ ਬਹੁਤ ਜ਼ਿਆਦਾ ਪਿਆਰਾ। ਇਹਦੇ ਨਾਲ ਆਪਾਂ ਸਲਵਾਰ ਰੱਖੀ ਹੈ ਜੀ ਸੈਮੀ ਪਟਿਆਲਾ, ਤੇ ਇਹਦੇ ਆਪਾਂ ਮਤਲਬ ਚੌੜੇ ਪੌਂਚੇ ਰੱਖੇ ਆ, ਜਿੱਦਾਂ ਅੱਜ ਕੱਲ ਕਾਫੀ ਟ੍ਰੈਂਡ ਆ ਚੌੜੇ ਮੂਹਰੀਆਂ ਦੀ, ਤਾਂ ਇਹਨਾਂ ਨੂੰ ਮਤਲਬ ਵੱਡੇ ਛੋਟੇ ਤੁਸੀਂ ਆਪਦੇ ਅਕੋਰਡਿੰਗ ਰੱਖ ਸਕਦੇ ਹੋ। ਇਹ ਅੱਠ ਸਾਢੇ ਅੱਠ ਦੇ ਅਰਾਊਂਡ ਆਪਾਂ ਰੱਖੇ ਆ ਤੇ ਚੌੜੇ ਰੱਖੇ ਹੋਏ ਆ। ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਪਿਓਰ ਚਨੌਨ ਦਾ, ਬੇਸ ਕਲਰ ਦਾ। ਪਿਓਰ ਚਨੌਨ ਦਾ ਦੁਪੱਟਾ ਰੱਖ ਕੇ ਤੇ ਇਹਨੂੰ ਆਪਾਂ ਆਫ ਵਾਈਟ ਕਲਰ ਦੀ ਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਕਾਟਨ ਦਾ, ਸੁਪਰ ਨੈਟ ਦਾ ਕੋਈ ਵੀ ਰੱਖ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਇਹ ਆਪਾਂ ਰੱਖਿਆ ਜੀ ਚਨੌਨ ਦਾ ਤੇ ਬਟਰ ਕਾਟਨ ਦਾ ਫੈਬਰਿਕ ਰਹੂਗਾ। ਤੁਸੀਂ ਫੈਬਰਿਕ ਚੇਂਜ ਵੀ ਕਰ ਸਕਦੇ ਹੋ, ਇਹ ਕਰੇਪ ਤੇ ਵੀ ਰੈਡੀ ਕਰ ਸਕਦੇ ਆਪਾਂ, ਜਾਰਜਟ ਤੇ ਵੀ ਆਪਣੇ ਡਿਜ਼ਾਈਨ ਰੈਡੀ ਹੁੰਦੇ ਆ।
ਠੀਕ ਹੈ ਜੀ। ਤੇ ਨੈਕਸਟ ਸੂਟ, ਇਹ ਵੀ ਬਟਰ ਕਾਟਨ ਫੈਬਰਿਕ ਦੇ ਉੱਪਰ ਹੀ ਆ। ਇਹ ਬੜਾ ਪਿਆਰਾ ਜਿਹਾ ਰਸਟ ਕਲਰ ਆ, ਬਹੁਤ ਮਤਲਬ ਤਿੱਖਾ ਜਿਹਾ ਸ਼ੇਡ ਨਹੀਂ ਹੈ, ਬਹੁਤ ਹੀ ਪਿਆਰਾ ਜਿਹਾ ਰਸਟ ਟੋਨ ਆ ਜਾਂਦੀ ਹੈ। ਇਹਦੇ ਆਪਾਂ ਇਦਾਂ ਜਿੱਦਾਂ ਆਪਣਾ ਵਰਕ ਦਿੱਤਾ ਹੋਇਆ, ਇਹਦੇ ਵਿੱਚ ਵਰਕ ਦੇ ਕਲਰ ਦੀ ਆਪਾਂ ਲੈਸ ਐਡ ਆਨ ਕੀਤੀ ਹੈ। ਇਦਾਂ ਆਪਾਂ ਨੈਕ ਤੇ ਡਿਜ਼ਾਈਨ ਕੀਤਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹ ਆ ਗਿਆ ਜੀ ਇਹਦੇ ਫਰੰਟ ਦੇ ਉੱਪਰ। ਇਹ ਇਹਦੇ ਘੇਰੇ ਤੇ ਕੰਮ ਆ ਜਾਂਦਾ। ਇਹ ਆਪਾਂ ਇੱਕ ਸਾਈਡ ਤੇ ਪੂਰਾ ਬੰਚ ਦਿੱਤਾ ਹੋਇਆ, ਚਾਕ ਦੇ ਉੱਪਰ ਤੱਕ ਆਉਂਦਾ, ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਬਹੁਤ ਹੀ ਪਿਆਰੇ, ਆਪਾਂ ਮੀਨਸ ਫੈਬਰਿਕ ਦੇ ਹੀ ਲਾਈਟ ਡਾਰਕ ਲਏ ਆ। ਇੱਕ ਬਲੂ ਕਲਰ ਟੋਨ ਦਿੱਤੀ ਆ ਆਪਾਂ, ਲਾਈਟ ਜਿਹਾ ਪਿਸਤਾ ਗ੍ਰੀਨ, ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਏ ਆ। ਐਂਡ ਦੂਸਰੇ ਚਾਕ ਤੇ ਆਪਾਂ ਇਦਾਂ ਡਿਜ਼ਾਈਨ ਕੀਤਾ ਇਹਨੂੰ, ਇੱਕ ਹਿੱਪ ਕੋਲ ਬੰਚ ਆ ਜਾਂਦਾ ਜੀ ਐਂਡ ਇੱਕ ਘੇਰੇ ਤੇ, ਜੋ ਕਿ ਬਹੁਤ ਪਿਆਰਾ ਲੱਗਦਾ। ਤੇ ਸੇਮ ਕਲਰ ਆਪਾਂ ਵਰਕ ਦੇ ਦੇ ਕੇ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ ਇਦਾਂ। ਐਂਡ ਇਹ ਆ ਗਿਆ ਇਹਦੀਆਂ ਸਲੀਵਸ ਤੇ ਕੰਮ। ਇਹ ਵਿਦਆਊਟ ਪਲੇਟ ਆਪਾਂ ਥੋੜਾ ਕੁੜਤਾ ਸਟਾਈਲ ਲੂਜ਼ ਫਿਟਿੰਗ ਦੇ ਰੱਖੇ ਆ। ਇਹ ਇਹਦੀ ਸਲੀਵਸ ਤੇ ਕੰਮ ਆ ਗਿਆ। ਪੂਰਾ ਬਾਰਡਰ ਆਪਾਂ ਇਦਾਂ ਸਲੀਵਸ ਤੇ ਦਿੱਤਾ ਹੋਇਆ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਥੋੜਾ ਡਿਫਰੈਂਟ ਆਪਾਂ ਇਹਨੂੰ ਸਲੀਵਸ ਤੇ ਕਰਤਾ ਤੇ ਪੂਰਾ ਡਿਜ਼ਾਈਨਰ ਮੀਨਸ ਪੀਸ ਰੈਡੀ ਹੋ ਜਾਂਦਾ ਇਦਾਂ। ਤੇ ਇਹਦੇ ਨਾਲ ਆ ਗਈ ਜੀ ਇਹ ਸਲਵਾਰ, ਸੈਮੀ ਪਟਿਆਲਾ ਸਲਵਾਰ ਰੱਖੀ ਹੈ ਜੀ। ਮੂਹਰੀਆਂ ਇਹਦੀਆਂ ਵੀ ਆਪਾਂ ਚੌੜੀਆਂ ਰੱਖੀਆਂ। ਟੈਬੀ ਲਾਈਨਿੰਗ ਦਾ ਦੁਪੱਟਾ ਰੱਖਿਆ ਜੀ। ਦੁਪੱਟੇ ਨੂੰ ਵੀ ਆਪਾਂ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਬੇਸ ਕਲਰ ਦਾ ਹੀ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਡਿਜ਼ਾਈਨ। ਇਹ ਆਪਾਂ ਮੀਨਸ ਵਿੰਟਰ ਵਾਲੇ ਫੈਬਰਿਕ ਤੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਮੀਨਸ ਜਿੱਦਾਂ ਪਸ਼ਮੀਨਾ ਵਗੈਰਾ ਤੇ, ਕਾਟਨ ਤੇ, ਜਾਰਜਟ ਤੇ, ਕਿਸੇ ਵੀ ਫੈਬਰਿਕ ਤੇ ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਰੈਡੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਡਿਜ਼ਾਈਨ ਰੈਡੀ ਹੁੰਦਾ, ਤੁਸੀਂ ਦੇਖ ਸਕਦੇ ਹੋ। ਲੀਲਨ ਫੈਬਰਿਕ ਰਹੂਗਾ ਜੀ, ਪਿਸਤਾ ਗ੍ਰੀਨ ਜਿਹਾ ਕਲਰ ਆ, ਬਹੁਤ ਪਿਆਰਾ ਜਿਹਾ ਸ਼ੇਡ ਹੈ। ਐਦਾਂ ਆਪਾਂ ਨੈਕ ਡਿਜ਼ਾਈਨ ਕੀਤੀ ਆ ਲੇਸਿਸ ਨਾਲ, ਬਹੁਤ ਹੀ ਪਿਆਰੀ ਜਿਹੀ ਨੈਕ ਰੈਡੀ ਹੋਈ ਆ। ਤੇ ਇਹਦੇ ਆ ਜਾਂਦਾ ਜੀ ਇਦਾਂ ਘੇਰੇ ਦੇ ਉੱਪਰ ਕੰਮ। ਇਹ ਕੱਟ ਵਰਕ ਦਾ ਡਿਜ਼ਾਈਨ ਇਹਦੇ ਘੇਰੇ ਤੇ ਆ ਜਾਊਗਾ ਜੀ। ਐਂਡ ਥੋੜਾ ਗੈਪ ਦੇ ਕੇ ਆਪਾਂ ਉੱਪਰ ਇਦਾਂ ਡਿਜ਼ਾਈਨ ਦਿੱਤਾ ਹੋਇਆ ਤੇ ਇਦਾਂ ਸਲੀਵਸ ਤੱਕ ਆ ਜਾਂਦਾ। ਤੇ ਇਹਦੇ ਕਲਰ ਕੰਬੀਨੇਸ਼ਨ ਜਿਹੜੇ ਆਪਾਂ ਦਿੱਤੇ ਆ, ਤੁਸੀਂ ਚੈੱਕ ਕਰੋ। ਲਾਈਟ ਡਾਰਕ ਬੇਸ ਦਾ ਹੀ ਆਪਾਂ ਪੱਤੀਆਂ ਦੇ ਵਿੱਚ ਐਡ ਆਨ ਕੀਤਾ ਐਂਡ ਓਨੀਅਨ ਪਿੰਕ ਟੋਨ ਦਿੱਤੀ ਹੋਈ ਆ ਆਪਾਂ ਇਹ ਫਲਾਵਰ ਦੇ ਵਿੱਚ, ਵਿੱਚ ਜਰੀ ਐਡ ਕੀਤੀ ਆ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਨੇੜੇ ਤੋਂ ਹੀ ਹਰ ਚੀਜ਼ ਦਿਖਾਉਂਦੇ ਆ ਕਿ ਤੁਸੀਂ ਚੈੱਕ ਕਰ ਸਕੋ ਫਿਨਿਸ਼ਿੰਗ ਵਗੈਰਾ। ਤੇ ਇਹ ਕਲਰ ਦੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਚਾਕਾਂ ਤੇ।
ਤੇ ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਵੀ ਇਦਾਂ ਕੱਟ ਵਰਕ ਦੇ ਕੇ ਸੇਮ ਹੀ ਘੇਰੇ ਦੀ ਤਰ੍ਹਾਂ ਤਾਂ ਪੂਰਾ ਬੰਚ ਆ ਜਾਂਦਾ ਇਦਾਂ ਸਲੀਵਸ ਦੇ ਉੱਪਰ। ਇਹ ਆ ਗਿਆ ਸਲੀਵਸ ਦਾ ਕੰਮ। ਇਹ ਆ ਗਈ ਜੀ ਇਹਦੀ ਸਲਵਾਰ। ਇਹਦੀ ਸਟ੍ਰੇਟ ਸਲਵਾਰ ਰੱਖੀ ਹੈ ਜੀ ਆਪਾਂ, ਜਿੱਦਾਂ ਫਰਸ਼ੀ ਸਲਵਾਰ ਅੱਜਕੱਲ ਚੱਲ ਰਹੀ ਹੈ, ਇਦਾਂ ਨੌਂ ਇੰਚ ਮੂਹਰੀ ਰੱਖ ਕੇ ਚੌੜਾ ਪੌਂਚਾ ਰੱਖਿਆ ਹੋਇਆ। ਠੀਕ ਹੈ ਜੀ, ਇਹਦੀ ਸਲਵਾਰ ਆ ਗਈ। ਇਹਦੇ ਨਾਲ ਪਿਓਰ ਸੁਪਰ ਨੈਟ ਦਾ ਆਪਾਂ ਰੱਖਿਆ ਦੁਪੱਟਾ ਬੇਸ ਕਲਰ ਦਾ, ਤੇ ਇਹਦੇ ਵਿੱਚ ਆਪਾਂ ਬਹੁਤ ਪਿਆਰੀ ਜਿਹੀ ਡਿਜ਼ਾਈਨ ਦਿੱਤਾ ਜੀ ਇਦਾਂ ਆਪਣੇ ਵਰਕ 'ਚ ਜਿਹੜਾ ਕਲਰ ਆ ਜਾਂਦਾ, ਇਸ ਕਲਰ ਦੇ ਆਪਾਂ ਇਦਾਂ ਵੀ। ਠੀਕ ਹੈ ਜੀ, ਇਹਦੇ ਨਾਲ ਪਿਓਰ ਸੁਪਰ ਨੈਟ ਦਾ ਦੁਪੱਟਾ ਰਹੂਗਾ, ਕਿਉਂਕਿ ਟਾਈ ਐਂਡ ਡਾਈ ਪਿਓਰ ਦੇ ਦੁਪੱਟਿਆਂ ਤੇ ਹੀ ਜਾਂਦੀ ਹੈ ਜੀ। ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਕਲਰ ਇਹ ਵੀ ਬਹੁਤ ਪਿਆਰਾ, ਬਾਕੀ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਕਿਸੇ ਤੇ ਵੀ ਕਰਵਾ ਸਕਦੇ ਹੋ। ਲੀਲਨ ਫੈਬਰਿਕ ਰਹੂਗਾ ਜੀ ਤੇ ਪਿਓਰ ਸੁਪਰਨੈਟ ਦਾ ਦੁਪੱਟਾ ਰਹੂਗਾ ਇਹਦੇ ਨਾਲ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਆ। ਇਹ ਹੈਗਾ ਗਾਜਰੀ ਜੀ, ਕੈਰਟ ਜੀ ਕਲਰ ਦਾ ਸ਼ੇਡ ਆ ਜਾਊਗਾ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਡਿਜ਼ਾਈਨ ਰੈਡੀ ਹੋਇਆ। ਇਦਾਂ ਇਹਦਾ ਨੈਕ ਦਿੱਤੀ ਆ ਆਪਾਂ, ਪਾਈਪਿੰਗ ਦਿੱਤੀ ਹੋਈ ਆ ਵਾਈਟ। ਠੀਕ ਹੈ ਜੀ, ਕਲੀਆਂ ਦੇ ਪੈਨਲ 'ਚ ਵਰਕ ਜਾਊਗਾ ਜੀ। ਆਫ ਵਾਈਟ the combination ਇਹਦੇ ਨਾਲ ਆਪਣਾ। ਕਲੀਆਂ ਦੇ ਪੈਨਲ 'ਚ ਨੀਚੇ ਤੱਕ ਇਦਾਂ ਵਰਕ ਜਾਊਗਾ ਤੇ ਵਰਕ ਦੇ ਕਲਰ ਦੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਫੈਬਰਿਕ ਇਹ ਬਹੁਤ ਪਿਆਰਾ ਜੀ, ਸੈਲਫ ਦੇ ਵਿੱਚ ਫੈਬਰਿਕ ਆ ਕਾਟਨ ਦਾ। ਇਹਦੇ ਵਿੱਚ ਇਦਾਂ ਸੈਲਫ ਆ ਜਾਂਦੀ ਆ। ਇਹਦੀਆਂ ਸਲੀਵਸ ਆ ਜਾਂਦੀਆਂ, ਸਲੀਵਸ ਦੇ ਉੱਪਰ ਹੈਵੀ ਕੰਮ ਆ ਜਾਂਦਾ ਇਦਾਂ। ਇਹ ਸਲੀਵਸ ਦਾ ਕੰਮ ਆ ਗਿਆ। ਆਫ ਵਾਈਟ ਕਲਰ ਦੀ ਆਪਾਂ ਇਹਦੇ ਨਾਲ ਸਲਵਾਰ ਰੱਖੀ ਹੋਈ ਹੈ ਤੇ ਸਲਵਾਰ ਦੇ ਉੱਪਰ ਵੀ ਆਪਾਂ ਇਦਾਂ ਵਰਕ ਦਿੱਤਾ ਹੋਇਆ। ਜਿੱਦਾਂ ਆਪਣੀ ਸਲੀਵਸ ਤੇ ਕੰਮ ਹੈ, ਸੇਮ ਕੰਮ ਆਪਾਂ ਸਲਵਾਰ ਦੀਆਂ ਮੂਹਰੀਆਂ ਤੇ ਦਿੱਤਾ ਹੋਇਆ ਇਦਾਂ। ਸਲਵਾਰ ਦੇ ਉੱਪਰ ਵੀ ਕੰਮ ਆ ਜਾਊਗਾ, ਜਿੱਦਾਂ ਸਲੀਵਸ ਤੇ ਕੰਮ ਆ, ਉੱਪਰ ਤੱਕ ਇਦਾਂ ਸਲਵਾਰ ਤੇ ਕੰਮ ਕੀਤਾ ਹੋਇਆ। ਠੀਕ ਹੈ ਜੀ, ਇਹ ਵੀ ਆਪਾਂ ਮਤਲਬ ਫਰਸ਼ੀ ਸਲਵਾਰ ਦੇ ਅਕੋਰਡਿੰਗ ਰੱਖੀ ਹੈ, ਚੌੜੀ ਮੂਹਰੀ ਰੱਖੀ ਹੋਈ ਆ ਤੇ ਬੇਸ ਕਲਰ ਨਾਲ ਹੀ ਆਪਾਂ ਇਹਦੇ ਤੇ ਵਰਕ ਕੀਤਾ, ਕਿਉਂਕਿ ਇਹ ਬਾਟਮ ਤੁਸੀਂ ਹੋਰ ਵੀ ਸ਼ਰਟਾਂ ਨਾਲ ਆਪਣੀ ਵੇਅਰ ਕਰ ਸਕਦੇ ਹੋ। ਆਫ ਵਾਈਟ ਕਲਰ, ਕਿਉਂਕਿ ਕਾਫੀ ਆਪਣੇ ਕੋਲ ਸ਼ਰਟਾਂ ਹੁੰਦੀਆਂ ਤੇ ਆਪਾਂ ਉਹਦੇ ਨਾਲ ਵੀ ਵੇਅਰ ਕਰ ਸਕਦੇ ਹਾਂ। ਜੇ ਆਪਾਂ ਸ਼ਰਟ ਦਾ ਕਲਰ ਦਿੰਦੇ ਤਾਂ ਬਹੁਤ ਜ਼ਿਆਦਾ ਹੌਜ-ਪੌਜ ਜਿਹਾ ਹੋ ਜਾਣਾ ਸੀ। ਤਾਂ ਇਦਾਂ ਆਪਣਾ ਸਰਦਾਰੀ ਜਿਹਾ ਸੂਟ ਇਹ ਰੈਡੀ ਹੋਇਆ ਤੇ ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ, ਜਾਰਜਟ ਦਾ ਦੁਪੱਟਾ ਰੱਖਿਆ ਬੇਸ ਕਲਰ ਦਾ। ਸ਼ਰਟ ਦੇ ਕਲਰ ਦਾ ਦੁਪੱਟਾ ਆ ਜਾਂਦਾ ਤੇ ਦੁਪੱਟੇ ਨੂੰ ਵੀ ਆਪਾਂ ਆਫ ਵਾਈਟ ਕਲਰ ਦੀ ਇਦਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਹਾਂਜੀ, ਇਹਦੇ ਬੈਕ ਤੇ ਵੀ ਕੰਮ ਆ ਜਾਂਦਾ ਇਦਾਂ। ਇਹਦੀ ਪੂਰੀ ਬੈਕ ਤੇ ਵੀ ਇਦਾਂ ਬੂਟੀ ਆ ਜਾਂਦੀ ਹੈ।
ਕਾਟਨ ਫੈਬਰਿਕ ਰਹੂਗਾ ਜੀ ਇਹ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰੀ ਹੈ ਇਹ ਵੀ। ਤੇ ਨੈਕਸਟ ਆ ਜਾਊਗਾ ਜੀ ਇਹ ਆਪਣੇ ਦੁਪੱਟਾ ਸੂਟ ਜੀ। ਬਹੁਤ ਜ਼ਿਆਦਾ ਇਹ ਆਪਣੇ ਦੁਪੱਟਾ ਸੂਟ ਪਸੰਦ ਕੀਤੇ ਸੀ ਤੇ ਆਪਣੇ ਕਾਫੀ ਰੈਡੀ ਹੋਏ ਆ ਇਹਦੇ ਵਿੱਚ, ਕਿਉਂਕਿ ਰੈਡੀ ਹੋ ਕੇ ਚਲੇ ਜਾਂਦੇ, ਆਪਾਂ ਸ਼ੇਅਰ ਨਹੀਂ ਕਰ ਪਾਉਂਦੇ। ਤਾਂ ਮੈਂ ਇੱਕ ਇਹ ਪੀਸ ਆਪਣਾ ਜਾ ਰਿਹਾ ਸੀ ਇਹਨਾਂ ਸੂਟਾਂ ਦੇ ਨਾਲ ਹੀ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹਨੂੰ ਆਪਾਂ ਸਿੰਪਲ ਹੀ ਰੈਡੀ ਕੀਤਾ। ਇੱਦਾਂ ਇੱਦਾਂ ਇਹਦੀ ਨੈਕ ਰੈਡੀ ਕੀਤੀ ਆ। ਇਹ ਬਰਬਰੀ ਫੈਬਰਿਕ ਹੈ ਜੀ। ਬਰਬਰੀ ਫੈਬਰਿਕ ਦੇ ਵਿੱਚ ਆਰੀ ਦਾ ਕੰਮ, ਇਹਦੇ ਉੱਪਰ ਇਦਾਂ ਵਰਕ ਹੋਇਆ ਹੋਇਆ ਸ਼ਰਟਸ ਤੇ। ਠੀਕ ਹੈ ਜੀ, ਦੁਪੱਟਾ ਸੂਟ ਨੇ ਇਹ, ਆਪਾਂ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ। ਐਂਡ ਇਹਦੀਆਂ ਸਲੀਵਸ ਸੀ, ਕਫ ਵਾਲੀ ਆਪਾਂ ਇਹਨੂੰ ਸਲੀਵਸ ਦਿੱਤੀ ਹੈ ਇਦਾਂ ਡਿਜ਼ਾਈਨ ਕਰਕੇ, ਪਲੇਨ ਬਾਟਮ ਦੇ ਕਲਰ ਦਾ ਆਪਾਂ ਕਫ ਦੇ ਕੇ ਇਹਦੀਆਂ ਸਲੀਵਸ ਆ ਜਾਣਗੀਆਂ। ਤੇ ਇਹਦੀ ਸਲਵਾਰ ਆ ਗਈ ਜੀ। ਸਲਵਾਰ ਇਹਦੀ ਵੀ ਆਪਾਂ ਮੂਹਰੀਆਂ ਇਦਾਂ ਹੀ ਰੱਖੀਆਂ, ਕਿਉਂਕਿ ਇਹ ਹੁਣ ਕਾਫੀ ਟ੍ਰੈਂਡ ਦੇ ਵਿੱਚ ਨੇ ਇਦਾਂ ਦੀਆਂ ਸਲਵਾਰਾਂ। ਤੇ ਇਹ ਇਹਦੇ ਨਾਲ ਦੁਪੱਟੇ ਨੇ ਜੀ, ਦੁਪੱਟਾ ਸੂਟ ਨੇ ਇਹ ਆਪਣੇ, ਇਦਾਂ ਦੁਪੱਟੇ ਆ ਜਾਂਦੇ ਆ। ਬਰਬਰੀ ਦੇ ਸ਼ਰਟ, ਬਰਬਰੀ ਦਾ ਹੀ ਦੁਪੱਟਾ ਐਂਡ ਕਰੇਪ the bottom. ਹਾਂਜੀ, ਇਹ ਦੁਪੱਟਾ ਸੂਟ ਸੀ ਆਪਣੇ, ਤੁਸੀਂ ਆਪਣੀ ਵੀਡੀਓ ਦੇਖੇ ਹੀ ਹੋਣੇ, ਕਾਫੀ ਆਪਣੇ ਸੂਟ ਇਹ ਬੁੱਕ ਹੋਏ ਸੀ ਤੇ ਹੁਣ ਰੈਡੀ ਹੋ ਰਹੇ ਆ। ਇਦਾਂ ਆਪਾਂ ਮਲਟੀ ਕਲਰ ਦੀ ਇਹਨੂੰ ਲੇਸ ਦਿੱਤੀ ਆ ਫਿਨਿਸ਼ਿੰਗ, ਜੋ ਕਿ ਬਹੁਤ ਪਿਆਰੀ ਲੱਗ ਰਹੀ ਆ। ਆਪਣੇ ਹੋਰ ਵੀ ਰੈਡੀ ਹੋ ਰਿਹਾ ਸੂਟ, ਉਹਨਾਂ ਦੇ ਸਲਵਾਰਾਂ ਤੇ ਵੀ ਕੰਮ ਹੋ ਰਿਹਾ, ਕਿਉਂਕਿ ਇਹਦੀ ਸ਼ਰਟ ਤੇ ਕੰਮ ਦੀ ਲੋੜ ਨਹੀਂ ਹੈ, ਆਲਰੇਡੀ ਇਹਦੇ ਉੱਪਰ ਆਰੀ ਦਾ ਕੰਮ ਹੋਇਆ ਹੋਇਆ ਸ਼ਰਟ ਦੇ ਉੱਪਰ। ਕਲਰ ਇਹ ਵੀ ਬਹੁਤ ਪਿਆਰਾ ਜੀ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਇਹ ਆਪਣੇ ਸਾਰੇ ਸੂਟ ਰੈਡੀ ਹੋ ਕੇ ਜਾ ਰਹੇ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੇ। ਹੋਪ ਸੋ ਕਿ ਤੁਹਾਨੂੰ ਵਧੀਆ ਲੱਗੇ ਹੋਣਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਆ, ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਅਸੀਂ ਹਫਤੇ ਦੇ ਵਿੱਚ ਦੋ ਤਿੰਨ ਵੀਡੀਓ ਅਪਲੋਡ ਕਰਦੇ ਹਾਂ, ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਸਕੇ ਵੀਡੀਓ ਦਾ। ਵੀਡੀਓ ਵਾਚ ਕਰਨ ਲਈ ਧੰਨਵਾਦ ਜੀ।